ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ ਸਵਾਗਤ ਹੈ, welcome, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਹਲਕਾ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਜੀ ਔਰ ਹੁਣੇ-ਹੁਣੇ ਜਿਨ੍ਹਾਂ ਨੇ ਜੁਆਇਨ ਕੀਤਾ ਰਾਹੁਲ ਚੌਬੇ ਜੀ, ਡਿਪਟੀ ਕਮਿਸ਼ਨਰ ਸੰਗਰੂਰ, ADC ਸਾਹਿਬਾਨ, SDM ਸਾਹਿਬਾਨ। ਅੱਜ ਸਾਰੇ ਅਸੀਂ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ, ਐਮਰਜੈਂਸੀ ਮੀਟਿੰਗ, ਉਹ ਡਿਸਟ੍ਰਿਕਟ ਸੰਗਰੂਰ ਦੀ ਕੀਤੀ ਆ ਕਿ ਸੰਗਰੂਰ ਦੇ ਅੰਦਰ ਹੜ੍ਹਾਂ ਦੇ ਕੀ ਹਾਲਾਤ ਨੇਗੇ, ਸੰਗਰੂਰ ਦੇ ਅੰਦਰ ਪਾਣੀ ਦਾ ਕੀ ਹਾਲਾਤ ਨੇ, ਉਹਨਾਂ ਨੂੰ ਲੈ ਕੇ ਅਸੀਂ ਕਾਫੀ ਚਰਚਾ ਕੀਤੀ ਆ, ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਹੁਣੇ-ਹੁਣੇ ਨਵੇਂ-ਨਵੇਂ ਆਏ ਨੇਗੇ। ਸੋ ਇਸ ਗੱਲ ਕਰਕੇ ਕਾਫੀ ਜਗ੍ਹਾ ਦੇ ਉੱਤੇ ਇਹ ਖੁਦ ਲਗਾਤਾਰ ਪਿਛਲੇ 24 48 ਘੰਟਿਆਂ 'ਚ ਲਗਾਤਾਰ ਨਿਗਰਾਨੀ ਕਰ ਰਹੇ ਸੀ। SSP ਸਾਹਿਬ ਲੱਗੇ ਹੋਏ ਸੀ, ਸਾਰਾ ਪ੍ਰਸ਼ਾਸਨ ਲੱਗਿਆ ਹੋਇਆ ਸੀਗਾ। ਖਾਸ ਕਰਕੇ ਜੇ ਮੈਂ ਗੱਲ ਕਰਾਂ ਉੱਪਰਲੇ ਇਲਾਕੇ 'ਚ ਘੱਗਰ ਜਿਹੜਾ ਹੈਗਾ, ਇਸ ਵਾਰ ਘੱਗਰ ਦਾ ਜਿਹੜਾ ਉਹਨਾਂ ਜਿਹਨੂੰ ਕਹਿ ਦਈਏ ਆਪਾਂ ਬਹੁਤ ਤੇਜ਼ੀ ਨਾਲ ਨਹੀਂ ਵਧਿਆ। ਸਿਰਫ 744.3 ਦੇ ਉੱਤੇ ਸਵੇਰ ਦੇ 10 ਵਜੇ ਨੋਟ ਕੀਤਾ ਗਿਆ, 744.3 ਪੀਸ ਤੇ ਜਿਹੜਾ ਪਰਸੈਂਟ ਦੇ ਉੱਤੇ ਪਾਣੀ ਖੜਾ ਸੀਗਾ। ਸੋ ਡੇਂਜਰ ਲੈਵਲ ਤੋਂ ਥੱਲੇ ਆ 300 ਹੈ ਜੀ, 748 ਜਿਹੜਾ ਹੈਗਾ, 748 ਪੁਆਇੰਟ ਨੇ ਜਿਹੜੇ ਉਹ ਡੇਂਜਰ ਲੈਵਲ ਨੇ, ਡੇਂਜਰ ਲੈਵਲ ਤੋਂ ਥੱਲੇ ਆ। ਔਰ ਇਨਫੋਰਮੇਸ਼ਨ ਇਹ ਆ ਕਿ ਪਾਣੀ ਦਾ ਬਹਾਅ ਪਿਛਲੇ ਪਾਸੋਂ ਜਿਹੜਾ ਘੱਗਰ 'ਚ ਪਿੱਛੋਂ ਪਾਣੀ ਆ ਰਿਹਾ, ਉਹ ਲਗਾਤਾਰ ਡਿਕਲਾਈਨ ਹੁੰਦਾ ਜਾ ਰਿਹਾ। ਪਾਣੀ ਦਾ ਲੈਵਲ ਪਿੱਛੋਂ ਘਟ ਰਿਹਾ ਹੈਗਾ ਪਿਛਲੀ ਸਾਈਡ ਤੋਂ। ਇਹਦਾ ਮਤਲਬ ਆ ਕਿ ਆਉਣ ਵਾਲੇ ਜਿਹੜੇ 20 ਘੰਟੇ ਨੇ, ਉਹਨਾਂ 'ਚ ਪਾਣੀ ਦਾ ਲੈਵਲ ਜਿਹੜਾ ਉਹ ਹੋਰ ਵੀ ਤੇਜ਼ੀ ਦੇ ਨਾਲ ਥੱਲੇ ਚਲਾ ਜਾਊਗਾ। ਔਰ ਜਿਹੜੇ ਜਿਹੜੇ ਪਿੰਡਾਂ 'ਚ ਪ੍ਰੋਬਲਮ ਆਈ ਸੀ, ਚਾਹੇ ਉਹ ਸਤੌਜ ਆ, ਹਰਿਆਊ ਆ, ਡਸਕਾ ਆ, ਸੰਗਤਪੁਰਾ, ਹੋਰ ਕਾਫੀ ਸਾਰੇ ਪਿੰਡਾਂ 'ਚ ਆਈ ਸੀ, ਉੱਥੇ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇਗੀਆਂ। ਔਰ ਜਿਹੜਾ ਨੁਕਸਾਨ ਹੋਇਆਗਾ ਉਹਦੀ ਗਿਰਦਾਵਰੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਖੁਦ ਕਰ ਰਹੇ ਨੇਗੇ, ਇਹਨਾਂ ਦੀ ਟੀਮ ਕਰ ਰਹੀ ਹੈ। ਜਿੰਨਾ ਵੀ ਨੁਕਸਾਨ ਹੋਇਆਗਾ ਬਿਲਕੁਲ ਉਹ ਅਸੀਂ ਪੈਸੇ ਸਾਰੇ ਲੋਕਾਂ ਦੇ ਦੇਵਾਂਗੇ ਜਿੱਥੇ ਜਿੱਥੇ ਬਣਦਾ ਹੈਗਾ। ਔਰ ਇਹਦੇ ਨਾਲ ਦੀ ਨਾਲ ਇਹ ਵੀ ਬੜੀ ਹੈ ਕਿ ਲਗਭਗ 11 ਜਗ੍ਹਾ ਦੇ ਉੱਤੇ ਕੈਨਾਲ ਡਿਪਾਰਟਮੈਂਟ ਦਾ ਬਰੀਚ ਹੋਇਆ ਸੀਗਾ, ਸੌਰੀ, 18 ਜਗ੍ਹਾ ਤੇ ਹੋਇਆ ਸੀ ਬਰੀਚ, 18 ਜਗ੍ਹਾ ਤੇ ਬਰੀਚ ਹੋਇਆ ਸੀਗਾ ਔਰ ਤਿੰਨ ਜਗ੍ਹਾ ਤੇ ਡਰੇਨੇਜ ਡਿਪਾਰਟਮੈਂਟ ਦਾ ਬਰੀਚ ਹੋਇਆ ਸੀ, ਜਿਨ੍ਹਾਂ ਵਿੱਚੋਂ 12 ਬਰੀਚਸ ਜਿਹੜੀਆਂ ਨੇਗੀਆਂ ਉਹ ਪਲੱਗ ਕਰ ਲਈਆਂ ਗਈਆਂ ਨੇ, ਯਾਨੀ 12 ਜਗ੍ਹਾ ਦੇ ਉੱਤੇ ਪਾਣੀ ਨੂੰ ਕਾਬੂ 'ਚ ਕਰ ਲਿਆ ਗਿਆ। ਥੋੜਾ ਜਗ੍ਹਾ ਤੇ ਬਾਕੀ ਆ, ਪਿੱਛੋਂ ਪਾਣੀ ਬੰਦ ਕੀਤਾ ਹੋਇਆ ਹੈਗਾ, ਉਹਨਾਂ ਨੂੰ ਪਲੱਗਿੰਗ ਦਾ ਕੰਮ ਜਿਹੜਾ ਉਹ ਚੱਲ ਰਿਹਾ। ਉਹ ਵੀ ਅੱਜ ਮੈਂ ਸਮਝਦਾ ਅੱਜ ਸਾਰਾ ਕੰਮ 100% ਕੰਪਲੀਟ ਹੋ ਜਾਊਗਾ। ਸੋ ਕੋਈ ਵੀ ਕਿਸੇ ਵੀ ਕਿਸਮ ਦਾ ਕਿਸੇ ਵੀ ਕਿਸਮ ਦਾ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ, ਨਾ ਹੀ ਕਿਸੇ ਨੂੰ ਇੰਜਰੀ ਆਈ ਹੈਗੀ, ਬਟ ਲੇਕਿਨ ਜਿਹੜਾ ਮਾਲੀ ਨੁਕਸਾਨ ਕਈ ਜਗ੍ਹਾ ਤੇ ਹੋਇਆਗਾ, ਕਈ ਘਰਾਂ ਦਾ ਵੀ ਹੋਇਆਗਾ, ਕਈ ਜਗ੍ਹਾ ਤੇ ਫਸਲਾਂ ਦਾ ਵੀ ਹੋਇਆਗਾ ਜਾਂ ਸਰਕਾਰੀ ਇਮਾਰਤਾਂ ਦਾ ਵੀ ਹੋਇਆਗਾ, ਉਹਨਾਂ ਦਾ ਸਰਵੇ ਕਰਨ ਲਈ ਡਿਊਟੀ ਲਾਈ ਹੈਗੀ। ਇਸ ਤੋਂ ਬਿਨਾਂ ਹਦਾਇਤਾਂ ਜਿਹੜੀਆਂ ਨੇ ਉਹ ਸੀਐਮਓ ਸਾਹਿਬ ਨੂੰ, ਹਦਾਇਤਾਂ ਮੈਡੀਕਲ ਡਿਪਾਰਟਮੈਂਟ ਨੂੰ ਜਾਰੀ ਕੀਤੀਆਂ ਨੇਗੀਆਂ ਕਿ ਜਿਹੜਾ ਪਾਣੀ ਦੇ ਨਾਲ ਜਦੋਂ ਪਾਣੀ ਆ ਜਾਂਦਾ, ਪਾਣੀ ਤੋਂ ਕੁਝ ਡਿਜ਼ੀਜ਼ਸ ਪੈਦਾ ਹੁੰਦੀਆਂ ਨੇਗੀਆਂ, ਕੁਝ ਬਿਮਾਰੀਆਂ ਜਿਹੜੀਆਂ ਉਹ ਪੈਦਾ ਹੁੰਦੀਆਂ ਨੇਗੀਆਂ, ਉਹਨਾਂ ਬਿਮਾਰੀਆਂ ਦੀ ਰੋਕਥਾਮ ਦੇ ਲਈ ਪਹਿਲਾਂ ਤੋਂ ਹੀ ਜਿਹੜੀਆਂ ਟੀਮਾਂ ਭੇਜੀਆਂ ਜਾਣ। ਅੱਜ ਇਨਸ਼ੋਰ ਕੀਤਾ ਡੀ ਸਾਹਿਬ ਨੇ, ਉਹ ਸਾਰੀਆਂ ਟੀਮਾਂ ਜਾਣਗੀਆਂ ਜਿਹੜੇ ਜਿਹੜੇ ਪਿੰਡਾਂ 'ਚ ਪਾਣੀ ਆਇਆ ਸੀ, ਜਿਹੜੇ ਘਰਾਂ 'ਚ ਪਾਣੀ ਵੜ ਗਿਆ ਸੀ ਜਾਂ ਜਿਨ੍ਹਾਂ ਲੋਕਾਂ ਨੂੰ ਪੈਰਾਂ ਨੂੰ ਪਾਣੀ ਜਾਂ ਬਾਡੀ ਨੂੰ ਪਾਣੀ ਟੱਚ ਕਰ ਗਿਆ ਸੀਗਾ, ਉਹਨਾਂ ਸਾਰਿਆਂ ਜਾ ਕੇ ਉੱਥੇ ਉਹਨਾਂ ਨੂੰ ਚੈੱਕਅਪ ਹੋਊਗਾ ਔਰ ਜੇ ਕਿਤੇ ਸੰਭਾਵਨਾ ਹੋਈ ਤਾਂ ਇਮੀਡੀਏਟਲੀ ਜਿਹੜਾ ਉਹਦਾ ਟ੍ਰੀਟਮੈਂਟ ਕੀਤਾ ਜਾਊ।
ਸਰ, ਕਿੰਨੀ ਕੁ ਜ਼ਮੀਨ ਜਿਹੜੀ ਹੈ ਸਾਹਮਣੇ ਆਈ ਹੈ ਜਿਹੜੀ ਪਾਣੀ 'ਚ ਡੁੱਬੀ ਹੈ ਜੀ ਐਗਰੀਕਲਚਰ ਦੀ ਜੀ?
ਬਿਮਾਰੀ ਨਾਲ ਬਿਮਾਰੀ
ਹਜੇ ਤੱਕ ਕੰਪਲੀਟ ਸਰਵੇ ਨਹੀਂ ਆਇਆ ਸਾਹਮਣੇ, ਕਿਉਂਕਿ ਹਜੇ ਤਾਂ ਕਾਫੀ ਸਾਰੀ ਡੁੱਬੀ ਹੋਈ, ਕਾਫੀ ਸਾਰੇ ਪਿੰਡਾਂ ਦੀ ਆ ਕਿਉਂਕਿ ਵਿੱਚ ਵੜਿਆ ਨਹੀਂ ਜਾ ਸਕਦਾ, ਹਜੇ ਮਾਪਿਆ ਨਹੀਂ ਜਾ ਸਕਦਾਗਾ। ਸੋ ਇੱਕ ਜਾਂ ਦੋ ਦਿਨਾਂ ਤੱਕ ਕੰਪਲੀਟ ਸਥਿਤੀ ਜਿਹੜੀ ਆ ਉਹ ਸਾਹਮਣੇ ਆਊਗੀ।
ਬਿਮਾਰੀ ਨਾਲ ਕਿੰਨੇ ਪਰਿਵਾਰ ਪੀੜਤ ਹੋਏ ਆ ਜੀ ਹੁਣ
ਚੀਮਾ ਸਾਹਿਬ, ਕੀ ਇਹਨਾਂ ਡਰੇਨ ਦੀ ਪਹਿਲਾਂ ਕੋਈ
ਹੈ
ਤੱਕ?
ਟੈਂਡਰ ਨਹੀਂ ਹੋਏ ਸੀ ਸਾਫ਼ ਸਫਾਈ ਨੂੰ ਲੈ ਕੇ?
ਟੋਟਲ ਪਰਿਵਾਰ ਕਿੰਨੇ ਕੁ ਪੀੜਤ ਹੋਏ ਬਿਮਾਰੀਆਂ ਫਲੱਡ ਦੇ ਨਾਲ?
ਫਲੱਡ ਦੇ ਨਾਲ ਤਿੰਨ ਚਾਰ ਪਿੰਡਾਂ 'ਚ ਜ਼ਿਆਦਾ ਪ੍ਰਭਾਵਿਤ ਹੋਏ ਨੇਗੇ, ਪਰ ਲੇਕਿਨ ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ ਕਾਰਵਾਈ ਕਰਦਿਆਂ ਉਹਨਾਂ ਸਾਰਿਆਂ ਨੂੰ ਸੁਰੱਖਿਅਤ ਥਾਵਾਂ ਤੇ ਲੈ ਗਏ ਸੀਗੇ। ਸੋ ਇਸੇ ਗੱਲ ਕਰਕੇ ਕੋਈ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ।
ਸਰ, ਸੀਐਮ ਸਾਹਿਬ ਦੇ ਪਿੰਡ ਸਤੌਜ ਦੇ
ਕੀ ਡਰੇਨ
ਚੀਮਾ ਸਾਹਿਬ ਜਦੋਂ ਕਰੋੜਾਂ ਰੁਪਈਆ ਫੰਡ ਆਉਂਦਾ ਹੈ,
ਵਿੱਚ, ਸਰ ਸੀਐਮ ਸਾਹਿਬ ਦੇ ਪਿੰਡ ਸਤੌਜ ਦੇ ਵਿੱਚ ਅੱਜ ਇੱਕ ਸਵੇਰ ਦੀ ਵੀਡੀਓ ਵਾਇਰਲ ਹੋ ਰਹੀ ਹੈ। ਉੱਥੇ ਪ੍ਰਸ਼ਾਸਨ ਤੇ ਲੋਕ ਨੇ ਜਿਹੜੇ ਉਹ ਝੜਪ ਰਹੇ ਨੇ ਆਪਸ ਦੇ ਵਿੱਚ, ਉੱਥੇ ਪਾਣੀ ਕੱਢਣ ਨੂੰ ਲੈ ਕੇ ਕੋਈ ਪਰੇਸ਼ਾਨੀ ਹੋ ਰਹੀ ਹੈ।
ਆਹਮਣੇ ਸਾਹਮਣੇ ਜੀ ਸੜਕ
ਉੱਥੇ ਇਹ ਸੀਗਾ ਕਿ ਇੱਕ ਸੜਕ ਜਿਹੜੀ ਆ ਉਹ ਸੜਕ ਤੋੜ ਦਿੱਤੀ ਜਾਵੇ, ਸੋ ਪਾਣੀ ਦਾ ਬਹਾਅ, ਜੇ ਉਹ ਸੜਕ, ਕੁਝ ਬੰਦੇ ਕਹਿੰਦੇ ਸੀ ਇਹ ਸੜਕ ਤੋੜ ਦਿੱਤੀ ਜਾਵੇ, ਕੁਝ ਬੰਦੇ ਕਹਿੰਦੇ ਸੀ ਸੜਕ ਨਾ ਤੋੜੀ ਜਾਵੇ, ਕੁਝ ਅਗਲੇ ਪਿੰਡ ਜਿਹੜਾ ਬੰਨ ਲਾਇਆ ਗਿਆ ਸੀਗਾ।
ਸੜਕ
ਸੋ ਡਿਪਟੀ ਕਮਿਸ਼ਨਰ ਸਾਹਿਬ ਖੁਦ ਤੇ ਮਾਨਸਾ ਦੇ ਡਿਪਟੀ ਕਮਿਸ਼ਨਰ ਸਾਹਿਬ, ਇਹਨਾਂ ਨੇ ਰਾਬਤਾ ਕਾਇਮ ਕੀਤਾ ਕਿ ਉਹਦਾ ਹੱਲ ਅਸੀਂ ਕੱਢ ਲਵਾਂਗੇ, ਕਿਉਂਕਿ ਇਹ ਨਾ ਹੋਵੇ ਕਿ ਮੈਂ ਇੱਕ ਨੂੰ ਬਚਾਉਂਦਾ ਦੂਜੇ ਨੂੰ ਮਾਰਦੀ। ਉਹਦੇ ਲਈ ਅਸੀਂ ਸਮੂਥ ਪ੍ਰਬੰਧ ਕਰ ਰਹੇ ਹਾਂਗੇ। ਸੋ ਕਈ ਵਾਰ ਪੈਨਿਕ 'ਚ ਹੋ ਜਾਂਦਾ ਹੈਗਾ, ਸੋ ਉਹਨਾਂ ਦੇ ਨਾਲ ਰਾਬਤਾ ਕਾਇਮ ਹੈਗਾ। ਸਰਪੰਚ ਸਾਹਿਬ ਦਾ ਮੈਂ ਹੁਣੀ ਗੱਲ ਕਰਕੇ ਹਟਿਆ ਗਾ, ਸਥਿਤੀ ਕਾਬੂ 'ਚ ਆ ਗਈ। ਪਾਣੀ ਜਿਹੜਾ ਉਹਦਾ ਬਾਹਰ ਲੈਵਲ ਵੀ ਜਿਹੜਾ ਹੈਗਾ I think 1 ਫੁੱਟ ਤੋਂ ਨੀਚੇ ਜਿਹੜਾ ਥੱਲੇ ਹੋ ਗਿਆ। ਲਗਾਤਾਰ ਪਾਣੀ ਜਿਹੜਾ ਥੱਲੇ ਨੂੰ ਹੋ ਰਿਹਾ ਹੈਗਾ ਕਿਉਂਕਿ ਬਾਰਿਸ਼ਾਂ ਬੰਦ ਹੋ ਚੁੱਕੀਆਂ
ਕੀ ਡਰੇਨਾਂ ਦੀ ਸਫਾਈ ਦਾ ਕੋਈ ਟੈਂਡਰ ਹੋਇਆ ਸੀ ਚੀਮਾ ਸਾਹਿਬ ਪਹਿਲਾਂ?
ਚੀਮਾ ਸਾਹਿਬ, ਕਰੋੜਾਂ ਰੁਪਈਆ ਫੰਡ ਆਉਣ ਦੇ ਬਾਵਜੂਦ ਮੌਕੇ ਤੇ ਆ ਕੇ ਪ੍ਰਸ਼ਾਸਨ ਪੱਬਾ ਭਾਰ ਹੁੰਦਾ, ਉਹ ਕਾਰਨ ਕੀ ਹੈ?
ਕਿਉਂਕਿ ਜਿਸ
ਨੇ। ਦੇਖੋ, ਬਿਲਕੁਲ ਪ੍ਰਸ਼ਾਸਨ ਨੇ ਸਾਰੀ ਕਾਰਵਾਈ ਜਿਹੜੀ ਆ ਸਮੇਂ ਰਹਿੰਦੇ ਮੁਕੰਮਲ ਕੀਤੀ ਆ, ਪਰ ਲੇਕਿਨ ਜਦੋਂ ਬਾਰਿਸ਼ ਤੇਜ਼ ਆ ਜੇ, ਬਾਰਿਸ਼ ਜ਼ਿਆਦਾ ਆ ਜੇ, ਕਿਉਂਕਿ ਬਾਰਿਸ਼ ਇਕੱਲੀ ਪੰਜਾਬ ਦੀ ਨਹੀਂ ਹੈਗੀ, ਇਹ ਜ਼ਿਆਦਾ ਹਿਮਾਚਲ ਦੀ ਆ, ਜੰਮੂ ਕਸ਼ਮੀਰ ਦੀ ਆ, ਉਦੋਂ ਉੱਥੋਂ ਪਾਣੀ ਜਦੋਂ ਜ਼ਿਆਦਾ ਆਇਆਗਾ, ਉਹ ਪਾਣੀ ਦੇ ਕਾਰਨ ਜਿਹੜੇ ਫਲੱਡ ਦੀ ਸਿਚੁਏਸ਼ਨ ਬਣੀ ਹੈਗੀ। ਅਦਰਵਾਈਜ਼ ਜਿਹੜਾ ਹੈਗਾ ਨਾਰਮਲ ਕੋਰਸ ਤੇ ਜਿੱਦਾਂ ਮੀਂਹ ਪੈਣਾ ਸੀ, ਉਹਦੇ ਪ੍ਰਬੰਧ ਮੁਕੰਮਲ ਨੇ। ਜਦੋਂ ਹੁਣ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ, ਪਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ, ਉੱਥੋਂ ਤਾਂ ਕਿਹਾ ਨਹੀਂ ਜਾ ਸਕਦਾ ਕਿ ਤੁਸੀਂ ਇੰਨਾ ਕੁ ਪਾਣੀ ਪਾਓ, ਇੰਨਾ ਪਾਓ। ਉਹ ਤਾਂ ਹੁਣ ਉਹਨਾਂ ਦੀ ਕੁਦਰਤ ਦਾ ਨਿਜ਼ਮ ਆ ਜਿਹੜਾ ਉਸ ਹਿਸਾਬ ਨਾਲ ਹੋਣਾਗਾ। ਪਰ ਫਿਰ ਵੀ ਮੈਂ ਬੜੇ ਯਕੀਨ ਨਾਲ ਕਹਿਣਾ ਗਾ ਕਿ ਸੰਗਰੂਰ ਜਿਹੜਾ ਉਹ ਬਿਲਕੁਲ ਸੇਫ ਆ, ਬਿਲਕੁਲ ਜਿਹੜੇ ਪ੍ਰਬੰਧ ਮੁਕੰਮਲ ਨੇਗੇ, ਪੂਰੀਆਂ ਟੀਮਾਂ ਵੀ ਤਾਇਨਾਤ ਨੇਗੀਆਂ, ਕਿਸੇ ਵੀ ਕਿਸਮ ਦਾ ਐਮਰਜੈਂਸੀ ਹੋਊਗੀ ਉਹਦੇ ਨਾਲ ਚੰਗੇ ਤਰੀਕੇ ਨਾਲ ਨਜਿੱਠ ਲਵਾਂਗੇ।
ਕੀ ਪੰਜਾਬ ਦੇ ਵਿੱਚ ਡਰੇਨਾਂ ਦੀ ਸਫਾਈ ਦਾ ਕੋਈ ਟੈਂਡਰ ਨਹੀਂ ਸੀ ਹੋਇਆ ਜਿਹਦੇ ਕਰਕੇ ਐਡਾ ਨੁਕਸਾਨ ਹੋਇਆ?
ਨਹੀਂ,
ਕਿਉਂਕਿ ਬੂਟੀਆਂ ਬਹੁਤ ਦੇਖਣ ਨੂੰ ਮਿਲੀਆਂ ਨੇ ਜਿੱਥੇ ਵੀ ਆਪਾਂ ਦੇਖੀਏ।
ਮੈਂ ਦੱਸ ਰਿਹਾ, 3 ਕਰੋੜ 73 ਲੱਖ ਰੁਪਈਆ ਜਿਹੜਾ ਉਹਦੇ ਟੈਂਡਰ ਹੋਏ ਸੀਗੇ, ਕੰਮ ਮੁਕੰਮਲ ਹੋਏ ਸੀ। ਬੂਟੀ ਜਿਹੜੀ ਆ ਉਹ ਬੜੀ ਤੇਜ਼ੀ ਦੇ ਨਾਲ ਪੈਦਾ ਹੋ ਜਾਂਦੀ ਹੈਗੀ। ਜੂਨ ਤੱਕ ਉਹ ਕੰਮ ਮੁਕੰਮਲ ਹੋ ਚੁੱਕੇ ਸੀਗੇ। ਇਹ ਬੂਟੀ ਪਿੱਛੋਂ ਕੀ ਹੁੰਦਾ, ਜਦੋਂ ਤੇਜ਼ੀ ਨਾਲ ਪਾਣੀ ਆਇਆ, ਪਿੱਛੋਂ ਕਿਤੋਂ ਥੋੜ੍ਹੀ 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 ਇਕੱਠੀ ਹੁੰਦੀ ਆ ਕੇ ਜਿੱਥੇ ਜ਼ਿਆਦਾ ਪ੍ਰੈਸ਼ਰ ਬਣਦਾ ਗਾ, ਉੱਥੇ ਆ ਕੇ ਉਹ ਬੂਟੀ ਜਿਹੜੀ ਆ ਫਸ ਜਾਂਦੀ ਆ। ਪਰ ਲੇਕਿਨ ਟੀਮਾਂ ਲੱਗੀਆਂ ਨੇ, JCB ਮਸ਼ੀਨਾਂ ਲੱਗੀਆਂ ਨੇ, ਲਗਾਤਾਰ ਬੂਟੀ ਜਿਹੜੀ ਕੱਢੀ ਜਾ ਰਹੀ ਆ, ਉਹ ਪਾਣੀ ਜਿਹੜਾ ਫਰਦਰ ਫਲੋ ਹੋ ਰਿਹਾ।
ਸ਼ਹਿਰਾਂ ਦੀ ਪਾਣੀ ਦੀ ਨਿਕਾਸੀ ਜਿਹੜੀ ਹੈ ਜੀ, ਜ਼ਿਆਦਾਤਰ ਸਰ ਸੀਵਰੇਜ ਦੇ ਵਿੱਚ ਦੀ ਜਾਂਦੀ ਹੈ ਜੀ।
ਹਾਂਜੀ।
ਲੇਕਿਨ ਸਰ, ਸ਼ਹਿਰਾਂ ਦੀ ਜਿਹੜੀ ਪਾਣੀ ਦੀ ਨਿਕਾਸੀ ਹੈ, ਜ਼ਿਆਦਾਤਰ ਸਰ ਸੀਵਰੇਜ ਲਾਈਨਾਂ ਵਿੱਚ ਦੀ ਜਾਂਦੀ ਹੈ, ਲੇਕਿਨ ਸਰ 26 ਦਿਨਾਂ ਤੋਂ ਸੀਵਰੇਜ ਕਰਮਚਾਰੀ ਹੜਤਾਲ ਤੇ ਨੇ ਤੇ ਸੀਵਰੇਜ ਸਾਰੇ ਬਲੌਕ ਹੋ ਚੁੱਕੇ ਨੇ ਜੀ। ਕੀ ਸਰ ਉਹਨਾਂ ਦੀ ਹੜਤਾਲ ਖੁਲਾਉਣ ਲਈ ਕੋਈ ਪ੍ਰਯਾਸ ਕੀਤਾ ਜਾ ਰਿਹਾ ਹੈ ਜੀ?
ਬੁਰਾ ਹਾਲ ਹੋਇਆ ਪਿਆ ਜੀ।
ਬਿਲਕੁਲ, ਉਹਨਾਂ ਨਾਲ ਮੀਟਿੰਗਾਂ ਲਗਾਤਾਰ ਹੋਈਆਂ ਨੇ। ਉਹਨਾਂ ਨੂੰ ਕਿਹਾ ਐਮਰਜੈਂਸੀ ਸੇਵਾਵਾਂ ਬਹਾਲ ਕੀਤੀਆਂ ਹੋਈਆਂ ਨੇ, ਕਿਉਂਕਿ ਇਸ ਤਰ੍ਹਾਂ ਦੀ ਪੋਜੀਸ਼ਨ ਹੈ ਨਹੀਂ। ਠੀਕ ਆ, ਸੰਗਰੂਰ 'ਚ ਮੈਂ ਖੁਦ ਲੰਘ ਕੇ ਆਇਆ ਗਾ, ਪਾਣੀ ਦੀ ਕੋਈ ਸਮੱਸਿਆ ਹੈ ਨਹੀਂ।
ਨਹੀਂ, ਸੰਗਰੂਰ ਜਿਹਦੇ ਮੀਂਹ ਪਿਆ ਸਾਰਾ ਡੁੱਬਿਆ ਹੈ ਤੇ ਸੰਗਰੂਰ ਕੋਈ ਵੀ ਸੜਕ ਇਦਾਂ ਨਹੀਂ ਹੈ ਜਿਹਦੇ ਪਾਣੀ ਨਾ ਖੜਾ ਹੋਵੇ।
ਦੇਖੋ, ਜਦੋਂ ਮੀਂਹ ਪੈਂਦਾ ਨਾ ਜੀ, ਜਦੋਂ ਮੀਂਹ ਪੈਂਦਾ ਗਾ, ਮੀਂਹ ਪੈਣ ਤੋਂ ਬਾਅਦ 24 ਘੰਟਿਆਂ 'ਚ ਇਹ ਨਹੀਂ ਹੈਗਾ ਕਿ ਪਾਣੀ ਹੋ ਜੂ, ਤਾਂ ਸਮਾਂ ਲੱਗਦਾ। ਜੇ ਤੁਸੀਂ USA ਵੀ ਚਲੇ ਜਾਓਗੇ, ਇੰਗਲੈਂਡ ਵੀ ਚਲੇ ਜਾਓਗੇ, ਜਦੋਂ ਬਾਰਿਸ਼ ਦਾ ਲੈਵਲ ਆ ਜਾਂਦਾ ਗਾ, ਉਹਦੇ ਲਈ ਵੀ 4-5 ਘੰਟੇ, 10 ਘੰਟੇ।
ਮੈਂ ਤਾਂ USA ਦੀ ਗੱਲ ਕੀਤੀ ਹੈ ਚੀਮਾ ਸਾਹਿਬ, ਮੈਂ ਤਾਂ ਦੇਖਿਆ ਨਹੀਂ ਉੱਥੇ, ਮੈਂ USA ਆਪ ਲੈ ਕੇ ਆਇਆ।
ਮੇਰੀ ਪਲੀਜ਼ ਮੇਰੀ ਗੱਲ ਸੁਣੋ, ਜਦੋਂ ਬਾਰਿਸ਼ ਹੁੰਦੀ ਆ ਤਾਂ ਉੱਥੇ ਉਹਦਾ ਵੀ ਪਾਣੀ ਨਿਕਲਣ ਨੂੰ ਟਾਈਮ ਲੱਗਦਾ ਗਾ। ਸੋ ਉਨਾ ਕੁ ਟਾਈਮ ਤਾਂ ਜ਼ਰੂਰ ਲੱਗਦਾ ਗਾ ਜਿੰਨਾ ਚਾਹੀਦਾ ਗਾ।
ਸਰ, ਸੀਵਰੇਜ ਦੀ ਹੜਤਾਲ, ਸਰ ਸੀਵਰੇਜ ਦੀ ਹੜਤਾਲ ਖਲਵਾਓ ਜੀ।
ਸਰ, ਇੱਥੇ 24-24 ਘੰਟੇ ਪਾਣੀ ਨਹੀਂ ਨਿਕਲਦਾ ਜੀ।
ਹਾਂਜੀ, ਜੇ 24 ਘੰਟੇ ਮੀਂਹ ਪਈ ਜਾਓ, ਜਦੋਂ 24 ਘੰਟੇ ਮੀਂਹ ਪਈ ਜਾਂਦਾ ਗਾ, ਪਲੀਜ਼
ਇੱਥੇ 24-24 ਘੰਟੇ ਪਾਣੀ ਨਹੀਂ ਨਿਕਲਦਾ ਜੀ। ਹਲੇ ਵੀ ਪਾਣੀ ਖੜਾ ਪਿਆ ਜੀ। ਮੇਰੀ ਆਪ ਪਟਿਆਲਾ ਕੇਸ ਦੇਖੋ,
ਇਹਨਾਂ ਨੇ 48 ਘੰਟੇ ਦੁਕਾਨ ਬੰਦ
let ਮੀ,
ਯਾਰ ਸੁਣ ਲਓ, ਸੁਣ ਲਓ ਇੱਕ ਵਾਰ, ਸੁਣ ਲਓ ਇੱਕ ਵਾਰ,
ਰੱਖੀ ਹੈ ਜੀ ਆਪਦੀ।
ਮੇਰੀ 3 ਦਿਨ ਦੁਕਾਨ ਬੰਦ ਰਹੀ ਹੈ ਜੀ।
ਤੁਸੀਂ ਹਾਸੀ ਮਜ਼ਾਕ 'ਚ ਗੱਲਾਂ ਨਾ ਕਰੋ ਯਾਰ, ਆਪਾਂ ਹਾਸੀ ਮਜ਼ਾਕ 'ਚ ਨਹੀਂ ਗੱਲ ਕਰਨੀ ਹੈਗੀ।
ਸੁਣ ਲਓ, ਸੁਣ ਲਓ ਇੱਕ ਵਾਰ, ਸੁਣ ਲਓ ਯਾਰ, ਸੁਣ ਲਓ।
ਬੜਾ ਸੀਰੀਅਸ, ਬਹੁਤ ਪਲੀਜ਼, ਬੜਾ ਸੀਰੀਅਸ ਇਸ਼ੂ ਹੈਗਾ।
ਨਹੀਂ, ਸੱਚੀ ਹੈ ਜੀ, ਉਹਨਾਂ ਨੇ ਦੁਕਾਨ ਬੰਦ ਰਹੀ ਹੈ ਜੀ।
ਸੋ ਜਿੱਥੇ ਵੀ ਕਿਤੇ ਪ੍ਰੋਬਲਮ ਆ ਰਹੀ ਆ, ਉਹ DC ਸਾਹਿਬ ਬਿਲਕੁਲ, ਇਹਨਾਂ ਨੇ ਹਜੇ 2 ਦਿਨ ਹੋਏ ਨੇ ਜੁਆਇਨ ਕੀਤਾ ਗਾ, ਤੁਰੰਤ ਕਾਰਵਾਈ ਦੇ ਆਦੇਸ਼ ਦਿੱਤੇ ਨੇ ਵੀ ਜਿੱਥੇ ਵੀ ਕਿਤੇ ਆ ਗਈ, ਚਾਹੇ ਕਿਤੇ ਹੜਤਾਲ ਕਰਕੇ ਆ ਗਈ ਜਾਂ ਹੋਰ ਆ ਗਈ, ਉਹਨੂੰ ਤੁਰੰਤ ਨਜਿੱਠੋ। ਕੋਈ ਆਪਾਂ ਸਾਰੇ ਨਾਗਰਿਕਾਂ ਦੀ ਸੁਰੱਖਿਆ ਦੇਖਣੀ।
Sir, I have one question.
ਹਿਸਾਬ ਨਾਲ Sirhind ਜੋ ਆਏ ਪਿੰਡ ਦੇ ਪੁਲੀ ਤੇ, ਉਹ ਪਿੱਛੇ ਡਰੇਨ ਐਕਸੀਅਨ ਨੂੰ ਮੈਂ ਫੋਨ ਕੀਤਾ ਤੇ ਉਹ ਕਹਿੰਦੇ ਫੰਡ ਨਹੀਂ ਆਏ, ਫੰਡ ਆਏ।
Sir, excuse me.
ਉਹ ਥੋੜੀ ਜਿਹੀ ਬੇਲ ਬੂਟੀ ਜੀ ਕੱਢ ਕੇ ਜੀ, ਉਹ ਫੇਰ ਉਦੋਂ ਦੁੱਗਣੀ ਬੇਲ ਬੂਟੀ ਹੁੰਦੀ ਹੈ ਜੀ।
ਉਹ ਅਸਲ ਵਿੱਚ ਮੈਂ ਉਹੀ ਤੁਹਾਨੂੰ ਆਨਸਰ ਦੇ ਰਿਹਾ ਗਾ ਕਿ ਬੇਲ ਬੂਟੀ ਹੋਈ ਨਹੀਂ ਹੈਗੀ। ਉਹ ਪਿੱਛੋਂ ਜੋ ਥੋੜ੍ਹੀ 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 ਕਿਤੇ ਥੋੜ੍ਹੀ ਰਹਿ ਗਈ, ਕਿਤੇ ਪੈਦਾ ਹੋ ਗਈ, ਜਾਂ ਕੱਢਣ ਵੇਲੇ ਕਿਸੇ ਕੱਢ ਕੇ ਸਾਈਡ 'ਤੇ ਰੱਖ ਲਈ, ਅਗਲੇ ਨੇ ਚੱਕ ਕੇ ਵਿੱਚ ਸਿੱਟਤੀ, ਉਹ ਦੁਬਾਰਾ ਇਕੱਠੀ ਹੋ ਜਾਂਦੀ ਆ, ਉਹਨੂੰ
ਸਰ, ਐਕਸ਼ਨ ਕਹਿੰਦਾ
ਇਹ
problem, this is the
ਸਾਨੂੰ,
ਐਕਸ਼ਨ ਨਹੀਂ,
problem.
Action ਕਹਿੰਦਾ ਸਾਨੂੰ ਫੰਡ ਹੀ ਨਹੀਂ ਆਈ।
ਡਰੇਨੇਜ ਡਿਪਾਰਟਮੈਂਟ ਪਲੱਸ ਨਹਿਰੀ ਮਹਿਕਮਾ ਕੰਮ ਹੀ ਨਹੀਂ ਕਰਦਾ, ਕੰਮ ਹੀ ਨਹੀਂ ਕਰਦਾ।
ਐਕਸ਼ਨ ਸਾਹਿਬ ਕਹਿੰਦੇ ਫੰਡ ਹੀ ਨਹੀਂ ਆਏ। ਫੰਡ ਹੀ ਨਹੀਂ ਆਇਆ। ਚੀਮਾ ਸਾਹਿਬ।
ਕੰਸਾਈਨਮੈਂਟ ਥੈਲਿਆਂ ਦਿਖਾ ਲਿਆ, ਲੱਖਾਂ ਥੈਲਾ ਲੈ ਲਿਆ, ਲੱਖਾਂ ਥੈਲਾ।
ਬਿਲਕੁਲ ਬਿਲਕੁਲ, ਦੇਖੋ ਮੇਰੀ ਗੱਲ, ਬਿਲਕੁਲ ਮੇਰੀ ਗੱਲ ਸੁਣੋ।
ਇੱਕ ਮਿੰਟ ਮੇਰੀ ਗੱਲ, ਲੱਖਾਂ ਥੈਲਾ ਪਰਚੇਜ ਕਰ ਦਿਖਾਉਂਦੇ ਆ।